ਹਾਂਜੀ ਦੋਸਤੋ, Public Prime TV ਤੋਂ ਗੱਲ ਕਰ ਰਿਹਾ ਹਾਂ, ਪੱਤਰਕਾਰ ਰਾਜਵੀਰ ਸਿੰਘ ਗਿੱਲਾਂਵਾਲੀ। ਇਹ ਉਹ ਘਰ ਦੀ ਜਿਹੜੀ ਇਹ ਤੁਸੀਂ ਤਸਵੀਰ ਵੇਖ ਸਕਦੇ ਹੋ, ਭਾਵੇਂ ਕਿ ਹੜ੍ਹ ਦਾ ਪਾਣੀ ਆਇਆ ਤੇ ਬਾਹਰ ਨਿਕਲ ਗਿਆ, ਪਰ ਪਾਣੀ ਇੱਕ ਬੜੀ ਖਤਰਨਾਕ ਛਾਪ ਜਿਹੜੀ ਉਹ ਛੱਡ ਗਿਆ ਹੈ। ਇਹ ਤਸਵੀਰ ਤੁਹਾਨੂੰ ਵਿਖਾ ਰਿਹਾ ਹਾਂ ਅਜਨਾਲਾ ਤਹਿਸੀਲ ਦੇ ਸਰਹੱਦੀ ਪਿੰਡ ਐਨ ਘੁੱਗ ਬਾਰਡਰ ਦੇ ਉੱਪਰ ਵਸਦੇ ਹੋਏ ਪਿੰਡ ਗਿੱਲਾਂਵਾਲੀ ਦੀ, ਜਿੱਥੇ ਕਿ ਇੱਕ ਬਾਲਿਆਂ ਦੇ ਮਕਾਨ ਦੇ ਵਿੱਚ ਰਹਿ ਰਹੇ ਪਰਿਵਾਰ, ਜੋ ਕਿ ਪਾਣੀ ਨੇ ਚਾਰ ਚੁਫੇਰੋਂ ਘੇਰ ਲਿਆ। ਪਾਣੀ ਤਾਂ ਭਾਵੇਂ ਥੋੜ੍ਹੇ ਸਮੇਂ ਬਾਅਦ ਹੀ ਨਿਕਲ ਗਿਆ, ਪਰ ਘਰ ਦੇ ਹਾਲਾਤ ਜਿਹੜੇ ਉਹ ਬਦ ਤੋਂ ਬਦਤਰ ਬਣਾ ਕੇ ਗਿਆ। ਹੁਣ ਇਸ ਵੇਲੇ ਪਰਿਵਾਰ ਦੇ ਵੱਲੋਂ ਬਿਲਕੁਲ ਖਾਲੀ ਮਕਾਨ ਜਿਹੜਾ ਉਹ ਛੱਡ ਦਿੱਤਾ ਗਿਆ ਏ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਰੈਕ ਜਿਹੜੇ ਨੇ ਆ ਚੁੱਕੇ ਨੇ। ਇਹ ਬਿਲਕੁਲ ਪਾਣੀ ਦੀ ਮਾਰ ਜਿਹੜੀ ਐਸੀ ਪਈ ਹੈ ਕਿ ਤਰ੍ਹਾਂ ਤਰ੍ਹਾਂ ਦੇ ਵੇਖੋ ਕਰੈਕ ਜਿਹੜੇ ਨੇ, ਕਿਸੇ ਸਮੇਂ ਵੀ ਇਹ ਜਿਹੜਾ ਮਕਾਨ ਆ ਢਹਿ ਢੇਰੀ ਹੋ ਸਕਦਾ ਏ, ਜਿਹਦੇ ਕਰਕੇ ਪਰਿਵਾਰ ਦੇ ਵੱਲੋਂ ਛੋਟੇ ਛੋਟੇ ਬੱਚਿਆਂ ਨੂੰ ਦੂਰ ਰੱਖਿਆ ਜਾ ਰਿਹਾ ਇਸ ਮਕਾਨ ਦੇ ਵਿੱਚੋਂ। ਸਮਾਨ ਵੀ ਜਿਹੜਾ ਕੱਢ ਕੇ ਕਿਸੇ ਸੁਰੱਖਿਅਤ ਥਾਵਾਂ ਦੇ ਉੱਪਰ ਰੱਖਿਆ ਜਾ ਰਿਹਾ ਏ। ਇਹ ਸਾਰੇ ਘਰ ਦੀ ਤਸਵੀਰ ਜਿਹੜੀ ਮੈਂ ਆਪ ਜੀ ਨੂੰ ਵਿਖਾਉਣ ਵਾਸਤੇ ਜਾ ਰਿਹਾ। ਵੇਖੋ, ਇਹ ਗਾਡਰਾਂ ਦੇ ਥੱਲੇ ਸਪੋਰਟਾਂ ਦੇ ਕੇ ਗਾਡਰਾਂ ਨੂੰ ਰੋਕਿਆ ਗਿਆ ਏ, ਕਿਉਂਕਿ ਐਸੇ ਹਾਲਾਤ ਜਿਹੜੇ ਉਹ ਬਣ ਚੁੱਕੇ ਨੇ, ਬਿਲਕੁਲ ਚਾਰ ਚੁਫੇਰੇ ਮਕਾਨ ਜਿਹੜਾ ਪਾੜ ਚੁੱਕਾ ਏ। ਸਿੱਧੇ ਸਿੱਧੇ ਲਫ਼ਜ਼ਾਂ ਵਿੱਚ ਕਹਿ ਲਈਏ ਕਿ ਇਹ ਮਕਾਨ ਜਿਹੜਾ ਹੁਣ ਇੱਥੇ ਰਹਿਣ ਦੇ ਯੋਗ ਜਿਹੜਾ ਉਹ ਨਹੀਂ ਰਿਹਾ। ਸੋ ਇੱਕ ਮਾਰ ਪਈ ਹੈ ਪਾਣੀ ਦੀ, ਦੂਸਰਾ ਮਕਾਨਾਂ ਦੇ ਵਿੱਚ ਤਰੇੜਾਂ ਨੇ ਤੇ ਤੀਸਰਾ ਝੋਨੇ ਦੀ ਫਸਲ ਜਿਹੜੀ ਅੱਗੋਂ ਉਹ ਵੀ ਕੋਈ ਦਿਖਾਈ ਨਹੀਂ ਦੇ ਰਿਹਾ। ਵੇਖੋ, ਇਹ ਹਾਲਾਤ ਬਣੇ ਹੋਏ ਨੇ ਮਕਾਨ ਦੇ। ਸੋ ਇਹ ਤੁਹਾਡਾ ਮਕਾਨ ਜਿਹੜਾ ਏ ਪਾਣੀ ਦੀ ਮਾਰ ਦੇ ਕਰਕੇ ਵੇਖੋ ਇਹ ਬਿਲਕੁਲ ਖਰਾਬ ਹੋ ਚੁੱਕਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਸਰ। ਭਾਜੀ, ਇਹ ਹੜ੍ਹਾਂ ਦੀ ਮਾਰ ਕਰਕੇ ਸਾਰਾ ਹੀ ਮਕਾਨ ਜਿਹੜਾ ਤਰੇੜਾਂ ਪੈ ਚੁੱਕੀਆਂ ਨੇ। ਇੱਥੇ ਸਰ ਰਾਸ਼ਨ ਪਾਣੀ ਬਹੁਤ ਆ ਰਿਹਾ, ਡੰਗਰਾਂ ਦਾ ਚਾਰਾ ਵੀ ਆ ਰਿਹਾ, ਪਰ ਕੋਈ ਆਹ ਮਕਾਨਾਂ ਬਾਰੇ ਕੋਈ ਵੀ ਸਰਕਾਰ ਕੋਈ ਸਾਰ ਲੈਣ ਨਹੀਂ ਆਈ ਵੀ ਹੜ੍ਹਾਂ ਦਾ ਪਾਣੀ ਉਤਰ ਚੁੱਕਿਆ। ਹੁਣ ਸਰ ਜਦੋਂ ਪਾਣੀ ਜ਼ਿਆਦਾ ਉਤਰ ਚੁੱਕਿਆ, ਉਦੋਂ ਜ਼ਿਆਦਾ ਨੁਕਸਾਨ ਹੋ ਰਿਹਾ। ਇੱਕ ਸਰ ਹੜ੍ਹਾਂ ਦੀ ਆਈ ਹੈ, ਇੱਕ ਬਰਸਾਤਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸਭ ਬਾਲੇ ਛੱਤਾਂ ਚੋ ਰਹੇ ਆ। ਅਸੀਂ ਤਾਂ ਆਪਣੇ ਬੱਚੇ ਗੁਰਦੁਆਰਾ ਸਾਹਿਬ ਆ ਸਾਹਮਣੇ, ਗੁਰੂ ਘਰ ਆ ਸਾਡਾ, ਸਾਨੂੰ 11 ਦਿਨ ਹੋ ਗਏ ਆ, ਬਸ ਉੱਥੇ ਅਸੀਂ ਆਪਣਾ ਡੇਰਾ ਲਾਇਆ, ਰਾਤ ਉੱਥੇ ਹੀ ਆਪਾਂ ਕੱਟ ਕੇ ਫੇਰ ਦਿਨੇ ਘਰ ਆਉਂਦੇ ਹਾਂ। ਬੜਾ ਡਰ ਲੱਗਦਾ ਵੀ ਕਿਤੇ ਮਕਾਨ ਬੱਚਿਆਂ ਦੇ ਉੱਤੇ ਕੋਈ ਨੁਕਸਾਨ ਨਾ ਹੋ ਜਾਏ, ਜਾਨੀ ਮਾਨੀ ਨੁਕਸਾਨ ਆ।
ਤੁਹਾਡਾ ਕਾਰੋਬਾਰ ਕੀ ਹੈ ਜੀ?
ਮੈਂ ਸਰ ਪਹਿਲੋਂ, ਹੁਣ ਸਰ 108 'ਚ ਜੋਬ ਕਰਦਾ ਮੈਂ ਅਤੇ ਪ੍ਰਾਈਵੇਟ ਜੋਬ ਹੈ ਸਰ। 8-10 ਹਜ਼ਾਰ 'ਚ ਤੁਹਾਨੂੰ ਪਤਾ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ। ਜਿਹੜੀ ਵੀ ਸਰ ਖੇਤੀ ਸੀ ਆਪਣੀ, ਉਹ ਵੀ ਹੜ੍ਹਾਂ ਦੀ ਮਾਰ 'ਚ ਸਭ ਹੋ ਗਈ ਤਹਿਸ ਨਹਿਸ। ਅਗਾਂਹ ਸਰ ਸਾਨੂੰ ਕਣਕ ਬੀਜਣ ਦੀ ਵੀ ਆਸ ਨਹੀਂ ਹੈ, ਜਿੰਨਾ ਹਜੇ ਵੀ ਸਾਡੇ ਝੋਨਿਆਂ 'ਚ ਇੰਨਾ ਇੰਨਾ ਪਾਣੀ ਖੜ੍ਹਾ ਆ ਅਤੇ ਉਹ ਸਾਨੂੰ ਸਰ ਕੋਈ ਆਸ ਨਹੀਂ ਵੀ ਸਾਡੀ ਕਣਕ ਦੀ ਬਿਜਾਈ ਵੀ ਹੋ ਸਕਦੀ ਹੋਵੇ।
ਸੋ ਕੋਈ ਮਾਲੀ ਸਹਾਇਤਾ ਤੁਹਾਡੇ ਤੱਕ ਹੋਰ ਪਹੁੰਚੀ ਹੈ ਜੀ?
ਨਹੀਂ ਨਹੀਂ ਸਰ, ਕੋਈ ਮਾਲੀ ਸਹਾਇਤਾ ਨਹੀਂ ਸਾਡੇ ਤੱਕ ਪਹੁੰਚੀ।
ਕੋਈ ਖਾਣ ਪੀਣ ਦਾ ਸਮਾਨ?
ਖਾਣ ਪੀਣ ਦਾ ਸਰ ਸਮਾਨ ਆ ਰਿਹਾ, ਬਹੁਤ ਆ ਰਿਹਾ, ਰਾਸ਼ਨ ਦੂਜਾ ਵੀ ਆ ਰਿਹਾ, ਡੰਗਰਾਂ ਦਾ ਚਾਰਾ ਵੀ ਆ ਰਿਹਾ, ਪਰ ਕੋਈ ਕੋਠਿਆਂ ਦਾ ਕੋਈ ਇਹੋ ਜਿਹੀ ਸਰਕਾਰ ਨੇ ਕੋਈ ਵੀ ਬਾਤ ਨਹੀਂ ਪੁੱਛੀ ਆਣ ਕੇ ਵੀ ਕੋਈ ਕਿਸੇ ਦਾ ਗਰੀਬ ਦਾ ਕੋਠਾ ਡਿੱਗਾ, ਕੋਈ ਉਹਦਾ ਨੁਕਸਾਨ ਹੋਇਆ, ਉਹਦੇ ਬਾਰੇ ਕੋਈ ਵੀ ਨਹੀਂ ਆ ਰਿਹਾ ਜੀ।
ਸੋ ਇਹ ਸੀ ਵੀਰ ਦਾ ਦਰਦ। ਸੋ ਮੈਂ ਸਮਾਜ ਸੇਵੀ ਜਥੇਬੰਦੀਆਂ ਨੂੰ ਜਾਂ ਹੋਰ ਜਿਹੜੇ ਵੀਰ ਕੋਈ ਕਲਾਕਾਰ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ NRI ਹੈ, ਉਹਨਾਂ ਤੱਕ ਇਹ ਆਵਾਜ਼ ਮੈਂ ਪੁੱਜਦਾ ਕਰਾਂਗਾ, ਕਿਉਂਕਿ ਵੀਰ ਦੇ ਦੱਸਣ ਦੇ ਮੁਤਾਬਕ 2-4 ਕਿੱਲੇ ਜਿਹੜੀ ਜ਼ਮੀਨ ਸੀ ਝੋਨੇ ਦੀ, ਉਹ ਝੋਨਾ ਵੀ ਹੁਣ ਤੱਕ ਜਿਹੜਾ ਬਿਲਕੁਲ ਡੁੱਬਾ ਪਿਆ ਏ, ਜਿਹਦੀ ਬਚਣ ਦੀ ਕੋਈ ਆਸ ਨਹੀਂ ਹੈ। ਸੋ ਇਹ ਵੀ ਇਹਨਾਂ ਦਾ ਕਹਿਣਾ ਏ ਕਿ ਘਰ ਆਣ ਕੇ ਕੋਈ ਮੌਕਾ ਵੇਖਣਾ ਹੋਵੇ ਤੇ ਉਹ ਵੀ ਵੇਖ ਸਕਦਾ ਏ। ਸੋ ਗੁਰੂ ਦੇ ਸਿੱਖ ਹੋਣ ਦੇ ਨਾਂ ਦੇ ਉੱਤੇ ਕਿਸੇ ਅੱਗੇ ਹੱਥ ਅੱਡਣਾ ਵੀ ਬਹੁਤ ਔਖਾ ਏ, ਪਰ ਇਹ ਮਦਦ ਜਿਸ ਤਰ੍ਹਾਂ ਦੀ ਵੀ ਕੋਈ ਕਰ ਸਕਦਾ ਹੋਵੇ, ਮੈਂ ਚੈਨਲ ਦੇ ਦੁਆਰਾ ਉਹਨਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚਾਵਾਂ ਕਿ ਜ਼ਰੂਰ ਇਸ ਸਾਡੀ ਜਿਹੜੀ ਇਹ ਪਰਿਵਾਰ ਹੈ, ਟੀਮ ਹੈ, ਇਹ ਸਿੱਖ ਪਰਿਵਾਰ ਹੈ, ਇਹਨਾਂ ਦੀ ਜ਼ਰੂਰ ਆਪਣੇ ਤਰੀਕੇ ਦੇ ਨਾਲ ਮਦਦ ਕੀਤੀ ਜਾਵੇ ਤਾਂ ਕਿ ਜੋ ਇਹਨਾਂ ਦਾ ਰਹਿਣ ਬਸੇਰਾ, ਸਿਰ ਲੁਕਾਵਾ ਹੈ, ਉਹ ਤਿਆਰ ਹੋ ਸਕੇ। ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ। ਹਾਂਜੀ ਭਾਜੀ, ਤੁਹਾਡਾ ਮਿਹਨਤ ਦੇ ਨਾਲ ਤਿਆਰ ਕੀਤਾ ਹੋਇਆ ਇਹ ਪ੍ਰੋਜੈਕਟ ਜਿਹੜਾ ਕਿ ਪੋਲਟਰੀ ਫਾਰਮ ਸੀ, ਅੱਜ ਇਹ ਪਾਣੀ ਦੇ ਵਿੱਚ ਡੁੱਬਿਆ ਹੋਇਆ, ਬਿਲਕੁਲ ਨਸ਼ਟ ਹੋਇਆ ਦਿਖਾਈ ਦੇ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ, ਸੱਜਣਾ ਮਿੱਤਰਾਂ ਨੂੰ ਇਹ ਬੇਨਤੀ ਹੈ ਕਿ ਮੈਂ ਇਹ ਪ੍ਰੋਜੈਕਟ ਛੋਟਾ ਜਿਹਾ ਕਾਰੋਬਾਰ ਨਾ ਮਿਲਣ ਕਰਕੇ ਇਸ ਬੇਟੇ ਵਾਸਤੇ ਖੋਲ੍ਹ ਕੇ ਦਿੱਤਾ ਸੀ। ਇੱਕ ਅੱਧਾ ਹੀ ਪੂਰ ਅਜੇ ਆਪਣਾ ਨਿਕਲਿਆ ਆ ਅਤੇ ਬਾਕੀ ਸਾਰਾ ਇਹ ਆਫਤ ਆ ਗਈ, ਪਾਣੀ ਆ ਗਿਆ, ਸਾਰਾ ਕੁਛ ਹੀ, ਪੱਖੇ ਵਗੈਰਾ ਹਰ ਇੱਕ ਚੀਜ਼ ਰੁੜ ਗਈ ਆ, ਕੋਈ ਵੀ ਚੀਜ਼, ਇਨਵੇਟਰ, ਬੈਟਰੀ ਤੱਕ ਕੁਛ ਵੀ ਨਹੀਂ ਬਚਿਆ। ਅਤੇ ਬੇਨਤੀ ਆ ਕਿ ਮੈਂ 2 ਏਕੜ ਜ਼ਮੀਨ ਦਾ ਮਾਲਕ ਹਾਂ। ਇਹ ਮੇਰਾ ਬੇਟਾ ਆ, ਕੋਈ ਕਾਰੋਬਾਰ ਨਹੀਂ ਸੀ ਮਿਲਦਾ। ਇਹ ਪ੍ਰੋਜੈਕਟ ਛੋਟਾ ਜਿਹਾ ਖੋਲ੍ਹਿਆ, ਕੋਈ ਝੋਨਾ ਇੱਕ ਅੱਧਾ ਕਿੱਲਾ ਅਸੀਂ ਲਾਇਆ ਸੀ, ਉਹ ਵੀ ਆੜ੍ਹਤੀ ਤੋਂ ਪੈਸੇ ਚੁੱਕੇ ਹੋਏ ਨੇ। ਉਹ ਆੜ੍ਹਤ ਦੀ ਵੀ ਸਾਨੂੰ ਉਹ ਪੈਸੇ ਦੇਣੇ ਪੈਣੇ ਨੇ, ਜੋ ਇਹ ਬੈਂਕ ਦਾ ਕਰਜ਼ਾ ਲੋਨ।
ਝੋਨਾ ਬਚਿਆ ਹੈ ਕਿ ਜਾਂ ਵੀ ਡੁੱਬਿਆ ਜੀ?
ਨਹੀਂ, ਡੁੱਬਿਆ ਜੀ, ਡੁੱਬਿਆ ਜੀ, ਬਿਲਕੁਲ ਸੜ ਗਿਆ ਸਾਰਾ ਕੁਛ ਜੀ। ਅਜੇ ਤੱਕ ਵੀ ਉਹ ਜ਼ਮੀਨਾਂ ਦੇ ਵਿੱਚ ਪਾਣੀ ਖਲੋਤਾ ਹੈ।
ਇਹਦਾ ਪੈਸੇ ਦਾ ਪ੍ਰਬੰਧ ਕਿੱਥੋਂ ਕੀਤਾ ਜੀ, ਆ ਜਿਹੜਾ ਪੋਲਟਰੀ ਫਾਰਮ ਤਿਆਰ ਕੀਤਾ?
ਇਹ ਅਸੀਂ ਲੋਨ ਚੁੱਕਿਆ ਸੀ ਜੀ, ਅਸੀਂ ਲਿਮਟ ਬਣਾਈ ਸੀ 2 ਏਕੜ 'ਤੇ, ਕੁਝ ਆੜ੍ਹਤੀ ਤੋਂ ਪੈਸੇ ਚੁੱਕੇ ਸੀ, ਕੁਝ ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਕੋਲ ਪੈਸਾ ਲੈ ਕੇ ਅਤੇ ਇਹ ਛੋਟਾ ਜਿਹਾ ਫਾਰਮ ਮੈਂ ਖੋਲ੍ਹਿਆ ਸੀ ਅਤੇ ਜਿਹੜਾ ਉਹ ਵੀ ਮੇਰਾ ਸਿਰੇ ਨਹੀਂ ਚੜ੍ਹ ਸਕਿਆ ਅਤੇ ਉਹ ਵੀ ਮੇਰਾ ਹੜ੍ਹ ਦੀ ਮਾਰ ਹੇਠ ਆ ਕੇ ਅਤੇ ਉਹ ਰੁੜ ਗਿਆ ਹੈ। ਅਤੇ ਵਿੱਚ ਬੱਚੇ ਵੀ ਸੀ, ਬੱਚੇ 600-700 ਬੱਚਾ ਚੁੱਕਿਆ ਗਿਆ ਸੀ, ਬਾਕੀ ਸਾਰਾ ਹੀ ਬੱਚੇ ਵੀ ਮਤਲਬ ਇਹ ਪਾਣੀ ਦੀ ਭੇਟ ਹੋ ਗਏ ਆ।
ਅੰਦਾਜ਼ਨ ਕਿੰਨਾ ਨੁਕਸਾਨ ਹੋਇਆ ਜੀ ਤੁਹਾਡਾ ਇੱਥੇ, ਕਿੰਨੇ ਕੁ ਲੱਖ ਦਾ, ਕਿੰਨੇ ਕੁ, ਕੋਈ ਹੈ ਆਈਡੀਆ?
ਕੋਈ 5 ਕੁ ਲੱਖ ਦੇ ਲਗਭਗ ਮੇਰਾ ਇਹ ਨੁਕਸਾਨ ਹੋ ਗਿਆ ਸਰ।
ਇਹ ਹੁਣ ਕਿੱਥੋਂ ਭਰਪਾਈ ਹੋਊ? ਕੋਈ ਕੋਲ ਇੰਨਾ ਕੋ ਹੈ ਕੋਈ ਪੈਸਾ ਕੋਈ?
ਨਹੀਂ ਸਰ, ਮੇਰੇ ਕੋਲ ਇਸ ਵੇਲੇ ਇੱਕ ਫੁੱਟੀ ਕੌਡੀ ਵੀ ਨਹੀਂ ਵੀ ਜੋ ਮੈਂ ਮਤਲਬ ਇਹ ਭਰਪਾਈ ਕਰ ਸਕਾਂ।
ਸੋ ਇਹ ਮਾਇਆ ਜਿਹੜੀ ਸੀ ਕਰਜ਼ੇ ਤੇ ਤੁਸੀਂ ਸਾਰਾ ਬਣਾਇਆ?
ਬਿਲਕੁਲ ਕਰਜ਼ੇ 'ਤੇ ਬਣਾਇਆ ਜੀ। ਉਹ ਜੋ ਹੁਣ ਮੈਨੂੰ ਕਿਸ਼ਤ ਸਤਾਉਣ ਡਈ ਆ, ਜੋ ਵਿਆਜ ਦੀ ਕਿਸ਼ਤ ਆ ਉਹ ਮੇਰੀ ਆਉਣ ਵਾਲੀ ਆ, ਮੈਂ ਕਿੱਥੋਂ ਦੇਵਾਂਗਾ? ਕਿਸਾਨ ਕੋਲ ਤਾਂ ਹੁਣ ਇਹੋ ਕੁਝ ਹੀ ਆ ਵੀ ਹਾਰ ਕੇ ਉਹ ਫਾਹਾ ਲੈਣ ਤੱਕ ਹੀ ਇਹ ਕਰੂਗਾ ਕਿ ਕੀ ਉਹਦੇ ਕੋਲ ਨੌਬਤ ਹੀ ਐਡੀ ਵੱਡੀ ਆ ਗਈ ਆ ਵੀ ਉਹ ਕਰ ਹੀ ਕੁਛ ਨਹੀਂ ਸਕਦਾ।
ਸੋ ਸਾਥੀਓ, ਤੁਸੀਂ ਸੁਣਿਆ, ਇਹ ਸੀ ਜਸਪਾਲ ਸਿੰਘ ਜੀ, ਜੋ ਕਿ ਪਿੰਡ ਗਿੱਲਾਂਵਾਲੀ ਦੇ ਵਸਨੀਕ ਨੇ, ਜਿਨ੍ਹਾਂ ਦੇ ਵੱਲੋਂ ਬੈਂਕ ਤੋਂ ਲੋਨ ਲੈ ਕੇ ਇਹ ਪੋਲਟਰੀ ਫਾਰਮ ਤਿਆਰ ਕੀਤਾ ਗਿਆ। ਹਾਲੇ ਚਾਲੂ ਹੀ ਕੀਤਾ ਸੀ ਕਿ ਉੱਧਰੋਂ ਕੁਦਰਤ ਨੇ ਐਸੀ ਮਾਰ ਮਾਰੀ, ਰਾਵੀ ਨੇ ਐਸੀ ਮਾਰ ਮਾਰੀ ਕਿ ਬਿਲਕੁਲ ਇਹ ਦਿਵਾਲੀਆ ਹੋ ਚੁੱਕੇ ਨੇ। ਅੰਦਰ ਜਿਹੜਾ ਸਮਾਨ ਸੀ ਉਹ ਵੀ ਰੁੜ ਚੁੱਕਿਆ ਹੈ।
ਪਾਏ ਹੋਏ ਮੁਰਗੇ ਜਿਹੜੇ ਸੀ, ਉਹਨਾਂ ਦੇ ਵਿੱਚੋਂ ਵੀ ਕੁਝ ਮੁਰਗੇ ਰੁੜ ਚੁੱਕੇ ਨੇ। ਸੋ ਇਸ ਵੀਡੀਓ ਦੇ ਜ਼ਰੀਏ ਉਹਨਾਂ ਨੌਜਵਾਨਾਂ ਵੀਰਾਂ ਨੂੰ ਬੇਨਤੀ ਹੈ, ਜਿੱਥੇ ਹੋਰ ਲੋਕਾਂ ਦੀ ਤੁਸੀਂ ਮਦਦ ਕਰਦੇ ਹੋ, ਇਹਨਾਂ ਪਰਿਵਾਰਾਂ ਦੀ ਵੀ ਜ਼ਰੂਰ ਬਾਂਹ ਫੜੀ ਜਾਵੇ, ਕਿਉਂਕਿ ਬਾਰਡਰ ਤੇ ਰਹਿਣ ਕਰਕੇ ਮਾਰਾਂ ਜਿਹੜੀਆਂ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਸੋ Public Prime TV ਦੇ ਰਾਹੀਂ ਇਹ ਜਿਹੜੀ ਬੇਨਤੀ ਹੈ ਉਹਨਾਂ ਤੱਕ ਅਸੀਂ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਮੈਂ ਪੱਤਰਕਾਰ ਰਾਜਵੀਰ ਸਿੰਘ ਗਿੱਲਾਂਵਾਲੀ, ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ।